ਫੋਨ ਲਾਉਣ ਡਈ ਆ, ਫੋਨ ਨਹੀਂ ਚੁੱਕਣ ਡਿਆ ਤੂੰ।
ਮੈਂ ਨਾ ਝਬਾਲ ਗਿਆ ਹਾਂ।
ਅੱਛਾ।
ਤੇ ਉੱਥੇ Amritsar ਰੋਡ ਤੇ ਨਾ ਰੋਹੀ ਦੇ ਉੱਤੇ ਜੇਸੀਬੀ ਲੱਗੀ।
ਅੱਛਾ।
ਉਹਨਾਂ ਜੇਸੀਬੀ ਨੇ ਜਦੋਂ 15-20 ਫੁੱਟ ਟੋਆ ਪੁੱਟਿਆ ਨਾ ਡੂੰਘਾ ਠਾਹ ਨੂੰ, ਤੇ ਉਹ ਥੱਲਿਓਂ ਪੁਰਾਣੀਆਂ 50 ਸਾਲ ਪੁਰਾਣੀਆਂ ਟੈਲੀਫੋਨ ਦੀਆਂ ਤਾਰਾਂ ਨਿਕਲੀਆਂ।
ਅੱਛਾ।
ਤੇ ਫਿਰ ਉੱਥੇ ਸਰਪੰਚ ਨੂੰ ਵੀ ਸੱਦ ਲਿਆ, ਹੋਰ ਵੀ ਮੋਹਤਬਾਰ ਆ ਗਏ, ਨੰਬਰਦਾਰ ਆ ਗਿਆ। ਫਿਰ ਉਹਨਾਂ ਸਾਰਿਆਂ ਨੂੰ ਦੱਸਿਆ ਵੀ 50 ਸਾਲ ਪੁਰਾਣੀਆਂ ਟੈਲੀਫੋਨ ਦੀਆਂ ਤਾਰਾਂ ਤੋਂ ਇਹੋ ਸਿੱਧ ਹੁੰਦਾ ਵੀ 50 ਸਾਲ ਪਹਿਲਾਂ ਹੀ ਮਤਲਬ ਕਿ ਟੈਲੀਫੋਨ ਆ ਗਏ ਸੀ ਝਬਾਲ ਪਿੰਡ ਦੇ ਵਿੱਚ।
ਹੂੰ। ਪੁੱਤ ਤੇ ਕੁਝ ਵੀ ਨਹੀਂ।
ਕਿਉਂ?
ਪੁੱਤ, ਸਾਡੇ ਪਿੰਡ ਤੋਂ ਬਟਾਲੇ ਵੱਲ ਨੂੰ ਜਾਂਦੇ ਰਾਹ 'ਚ ਰੋਹੀ ਨੀ ਗੀ, ਉੱਥੇ ਤੁਹਾਡੇ ਫੁੱਫੜ ਨੇ ਆਪ ਲਾਗੇ ਖਲੋ ਕੇ ਨਾ ਟੋਆ ਪਟਾਇਆ ਸੀ।
ਤੇ ਫਿਰ ਤੁਹਾਡੇ ਵੀ ਟੈਲੀਫੋਨ ਦੀਆਂ ਤਾਰਾਂ ਨਿਕਲੀਆਂ ਥੱਲਿਓਂ?
ਤੇ ਉਹ 'ਚ ਤੇ ਬਸ ਉਹ ਘੋਗੇ ਸਿੱਪੀਆਂ ਜੇ, ਉਹ ਇਹੋ ਜੀਆਂ ਸ਼ੈਆਂ ਜੀਆਂ ਨਿਕਲੀਆਂ।
ਇਹ ਤੋਂ ਕੀ ਸਿੱਧ ਹੁੰਦਾ?
ਪੁੱਤ, ਇੱਥੋਂ ਇਹ ਸਿੱਧ ਹੁੰਦਾ ਵੀ ਅੱਜ ਤੋਂ 50 ਸਾਲ ਪਹਿਲਾਂ ਵੀ ਨਾ ਸਾਡੇ ਪਿੰਡ 'ਚ ਮੋਬਾਈਲ ਹੀ ਚੱਲਦੇ।
ਹਾਂ।
ਆਇਆ ਵੱਡਾ ਤੂੰ ਝਬਾਲ ਦਾ ਮਾਸੜ।